ਗੱਲ ਕੌੜੀ ਲੱਗੂਗੀ। ਗੱਲ ਦੋਸਤੋ ਐਂ ਆ ਕਿ ਰੱਬ ਦਾ ਲੋਕ ਕਹਿੰਦੇ ਬੜਾ ਕਹਿਰ ਆ, ਤੇ ਇਸ ਵਕਤ ਰੱਬ ਨੇ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਇੰਨੀ ਭਗਦੜ ਮਚਾਈ ਹੋਈ ਆ ਕਿ ਲੋਕ ਇੱਧਰ ਉੱਧਰ ਭੱਜਦੇ ਆ ਤੇ ਇੰਨਾ ਜ਼ਿਆਦਾ ਨੁਕਸਾਨ ਹੋ ਰਿਹਾ ਫਸਲਾਂ ਦਾ, ਜ਼ਿਮੀਂਦਾਰਾਂ ਭਰਾਵਾਂ ਦਾ, ਤੇ ਪਿੰਡਾਂ ਦੇ ਪਿੰਡ ਰੁੜ੍ਹ ਚੁੱਕੇ ਆ। ਦਰਿਆ ਫੁੱਲ ਵਗ ਪਿਆ, ਪਾਣੀ ਫੁੱਲ ਖੁੱਲ੍ਹਾ ਛੱਡਿਆ ਹੋਇਆ। ਕਹਿੰਦੇ ਰੱਬ ਨੇ ਬਹੁਤ ਮਾੜੀ ਕੀਤੀ। ਇੱਕ ਵਿਚਾਰਾ ਵੀਰ ਰੱਬ ਨੂੰ ਬਹੁਤ ਬੁਰਾ ਬੋਲ ਰਿਹਾ ਸੀ ਕਿ ਰੱਬਾ, ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਰੱਬ ਦੋਸਤੋ ਕਦੇ ਵੀ ਕਿਸੇ ਨਾਲ ਮਾੜੀ ਨਹੀਂ ਕਰਦਾ। ਰੱਬ ਨੇ ਅੱਜ ਤੱਕ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ। ਜਦੋਂ ਵੀ ਕੀਤਾ ਮਾੜਾ, ਇਨਸਾਨ ਨੇ ਹੀ ਕੀਤਾ ਏ। ਇਨਸਾਨ ਇਨਸਾਨ ਦਾ ਹੀ ਵੈਰੀ ਆ। ਇਹ ਜਗ੍ਹਾ ਹੈ ਜਿਹੜੀ, ਉਹ ਸਾਰੀ ਧਰਤੀ ਕੁਦਰਤ ਉਹਦੀ ਆ, ਉਹ ਜਦੋਂ ਚਾਹੇ ਜੋ ਮਰਜ਼ੀ ਕਰ ਸਕਦਾ। ਪਰ ਜਿਹੜੇ ਹੜ੍ਹ ਆਏ ਆ, ਇਹਦੇ ਕਸੂਰਵਾਰ ਸਾਡੇ ਲੋਕ ਨੇ। ਜ਼ਿਮੀਂਦਾਰਾਂ ਭਰਾਵਾਂ ਨੂੰ ਬੇਨਤੀ ਆ ਕਿ ਰੱਬ ਨੂੰ ਨਾ ਕੋਸੋ, ਰੱਬ ਨੇ ਤੁਹਾਡਾ ਨਹੀਂ ਮਾੜਾ ਕੀਤਾ। ਸਾਡੇ ਜਿਹੜੇ ਭਾਖੜਾ ਡੈਮ ਆ, ਹੋਰ ਵੱਡੇ ਵੱਡੇ ਡੈਮ ਆ, ਸਾਡੀਆਂ ਸਰਕਾਰਾਂ ਨੇ ਉੱਥੇ ਪਾਣੀ ਬੰਨ੍ਹ ਕੇ ਰੱਖਿਆ, ਪਰ ਜਦੋਂ ਫੁੱਲ ਉਹ ਭਰ ਜਾਂਦਾ, ਫਿਰ ਉਹਨੂੰ ਛੱਡਦੇ ਆ, ਛੱਡਦੇ ਆ ਤੇ ਪਾਣੀ ਫਿਰ ਆਪਦੀ ਜਗ੍ਹਾ 100 ਸਾਲ ਬਾਅਦ ਕਹਿੰਦੇ ਲੈਂਦਾ ਹੀ ਲੈਂਦਾ, ਜਦੋਂ ਜੀ ਕੀਤਾ। ਜਿੱਥੋਂ ਤੱਕ ਜ਼ਮੀਨਾਂ ਜਾਂ ਉਹ ਧਰਤੀ ਉਹਦੀ ਆ, ਉਹ ਜਿੱਥੋਂ ਮਰਜ਼ੀ ਜਾ ਸਕਦਾ, ਉਹਦਾ ਹੀ ਆ। ਪਰ ਸਾਡੇ ਲੋਕਾਂ ਦਾ ਕਸੂਰਵਾਰ ਇਹ ਆ ਕਿ ਜਿੱਥੇ ਡੈਮ ਆ ਵੱਡੇ ਵੱਡੇ, ਉੱਥੇ ਪਾਣੀ ਨੂੰ ਜਮ੍ਹਾਂ ਕਰਕੇ ਰੱਖਿਆ ਜਾਂਦਾ। ਉਸ ਪਾਣੀ ਨੂੰ ਉਸ ਟਾਈਮ ਤੇ ਨਹੀਂ ਛੱਡਿਆ ਜਾਂਦਾ ਜਦੋਂ ਪਾਣੀ ਦੀ ਬੜੀ ਕਮੀ ਹੁੰਦੀ ਆ ਪੰਜਾਬ ਦੇ ਵਿੱਚ, ਫਸਲਾਂ ਨੂੰ ਲਾਉਣਾ ਹੁੰਦਾ, ਹੋਰ ਪਾਸੇ ਪਾਣੀ ਚਾਹੀਦਾ ਹੈ, ਸਿੰਚਾਈ ਵਾਸਤੇ ਚਾਹੀਦਾ, ਫਸਲ ਲਵਾਈ ਵਾਸਤੇ ਚਾਹੀਦਾ, ਉਦੋਂ ਇਹਨਾਂ ਕੋਲੇ ਪਾਣੀ ਬਿਲਕੁਲ ਨਹੀਂ ਹੈਗਾ। ਪਰ ਜਦੋਂ ਇਸ ਜ਼ਮੀਨ ਨੂੰ ਪਾਣੀ ਦਾ ਲੋੜ ਨਹੀਂ ਹੁੰਦੀ ਤੇ ਜਿਹੜੇ ਪਿੱਛੇ ਬੰਨ੍ਹ ਲਾਏ ਆ ਵੱਡੇ ਦਰਿਆਵਾਂ 'ਚ ਤੇ ਡੈਮਾਂ 'ਚ, ਫਿਰ ਉੱਥੋਂ ਪਾਣੀ ਇੱਕੇ ਦਮ ਖੋਲ੍ਹਦੇ ਆ। ਉਹ ਪਾਣੀ ਫਿਰ ਜਾ ਕੇ ਕਿਸਾਨਾਂ ਦੀਆਂ ਫਸਲਾਂ ਰੋੜ੍ਹਦਾ, ਜ਼ਿੰਦਗੀ ਦੀ ਕਮਾਈ ਰੋੜ੍ਹਦਾ, ਸਾਰੇ ਸਾਲ ਦੀ ਕਮਾਈ ਰੋੜ੍ਹਦਾ ਤੇ ਪਾਣੀ ਨੂੰ ਜਿੱਧਰ ਨੂੰ ਜਗ੍ਹਾ ਮਿਲਦੀ ਆ, ਉੱਧਰ ਨੂੰ ਜਾਂਦਾ। ਰਹਿੰਦੀ ਖੂੰਹਦੀ ਜਿਹੜੀ ਸਾਡੀ ਸਰਕਾਰਾਂ ਦੇ ਬੜੇ ਕਸੂਰ ਆ। ਸਰਕਾਰਾਂ ਸਾਡੀਆਂ ਟਾਈਮ ਟਾਈਮ ਤੇ ਜਿਹੜੇ ਸਾਨੂੰ ਸਹੂਲਤਾਂ ਚਾਹੀਦੀਆਂ, ਉਹ ਨਹੀਂ ਦੇ ਸਕੀਆਂ, ਅੱਜ ਤੱਕ ਨਹੀਂ ਦੇ ਸਕੀਆਂ। ਜਿੱਥੇ ਲੋਕ ਆਪਦੀ ਹਿੰਮਤ ਦੇ ਨਾਲ, ਕੁਝ ਸੰਸਥਾਵਾਂ ਜਿਹੜੀਆਂ ਸਾਡੇ ਹੈਗੀਆਂ ਪੰਜਾਬ ਦੇ ਅੰਦਰ, ਉਹ ਕੰਮ ਕਰੀ ਜਾਂਦੀਆਂ, ਕੋਈ ਉਹਨਾਂ ਵਾਸਤੇ ਖਾਣਾ ਨਹੀਂ ਪਹੁੰਚਾਉਂਦਾ। ਤੁਹਾਡੀ ਵੋਟ ਦੀ ਵੈਲਿਊ ਇੱਕ ਵੀ ਨਹੀਂ ਹੈਗੀ ਜੇ ਤੁਸੀਂ ਸੋਚੋ ਤਾਂ। ਕਿਹਨੂੰ ਪਾਉਣੇ ਆ ਵੋਟ, ਕਿਹਦੇ ਵਾਸਤੇ ਪਾਉਣੇ ਆ? ਸਾਨੂੰ ਸਹੂਲਤਾਂ ਚਾਹੀਦੀਆਂ, ਸਾਨੂੰ ਕੋਈ ਜਿਹੜੇ ਸਾਨੂੰ ਕੰਮ ਦੀਆਂ ਚੀਜ਼ਾਂ ਚਾਹੀਦੀਆਂ। ਜਦੋਂ ਤੁਹਾਨੂੰ ਉਹ ਨਹੀਂ ਮਿਲਦੀਆਂ, ਤੁਹਾਡੀ ਵੋਟ ਦਾ ਹੈ ਹੀ ਨਹੀਂ, ਤੁਹਾਡੇ ਤੋਂ ਵੋਟ ਲੈ ਕੇ ਤੁਰ ਜਾਂਦੇ ਆ। ਇਹ ਤੁਸੀਂ ਆਮ ਹੀ ਦੇਖਿਆ ਹੋਊਗਾ ਕਿ ਜਦੋਂ ਜਿਹੜੀ ਪਾਰਟੀ ਸੱਤਾ 'ਚ ਹੋਊਗੀ, ਉਹ ਆਵੇ ਚਾਹੇ ਨਾ ਆਵੇ, ਪਰ ਹਰੀਆਂ ਪਾਰਟੀਆਂ ਜ਼ਰੂਰ ਜਾਂਦੀਆਂ ਹੁੰਦੀਆਂ। ਇਹ ਆਮ ਤੌਰ ਤੇ ਦੇਖਦੇ ਆ ਲੋਕਾਂ ਦੀਆਂ ਸੁਣਨ ਪਰੇਸ਼ਾਨੀਆਂ। ਉਹ ਤੁਸੀਂ ਵੀ ਤਾਂ ਸੀਗੇ ਪਿਛਲੇ ਸਾਲੀਂ, ਤੁਸੀਂ ਵੀ 5, 7, 10 ਸਾਲ ਸੀਗੇ ਹੀ, ਤੁਸੀਂ ਨਹੀਂ ਬੰਨ੍ਹ ਪੱਕੇ ਕੀਤੇ, ਤੁਸੀਂ ਨਹੀਂ ਇਹਨਾਂ ਲੋਕਾਂ ਦਾ ਸੋਚਿਆ। ਤੇ ਹੁਣ ਇਹਨਾਂ ਦੇ ਸੜਕਾਂ 'ਚ ਵੱਡੇ ਵੱਡੇ ਟੋਏ ਪਏ ਵੇ ਆ, ਮੋਟਰਸਾਈਕਲ, ਗੱਡੀਆਂ ਥਾੜ ਥਾੜ ਵੱਜਦੀਆਂ, ਥਾਂ ਥਾਂ ਤੇ ਪਾਣੀ ਖੜ੍ਹਾ। ਪੰਜਾਬ ਦਾ ਕੋਈ ਹੱਲ ਨਹੀਂ ਹੈਗਾ ਜੀ।
ਇਹ ਮੰਨਣਾ ਪਊਗਾ। ਤੁਸੀਂ ਕਹਿੰਦੇ ਆ ਕਿ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਮੁਆਵਜ਼ਾ ਕਿੰਨਾ ਦੇ ਦੇਣਗੇ? ਕਿੱਲੇ ਦਾ 10,000, 20,000। ਕਿ ਸਾਡਾ ਜਿਹੜਾ ਪਾਣੀ ਆ, ਸਾਨੂੰ ਇੱਕਦਮ ਕਿਉਂ ਛੱਡਦੇ ਹੋ ਤੁਸੀਂ? ਜਦੋਂ ਸਾਨੂੰ ਲੋੜ ਹੁੰਦੀ ਆ ਪਾਣੀ ਦੀ, ਉਦੋਂ ਕਿਉਂ ਨਹੀਂ ਛੱਡਦੇ ਪਾਣੀ? ਜਿੰਨਾ ਜਿਹੜੇ ਸਰਕਾਰ ਦੋਨਾਂ ਪਾਸਿਆਂ ਤੋਂ, ਨਾਲੇ ਤਾਂ ਸਾਡੇ ਤੋਂ ਪੈਸਾ ਕਮਾਉਂਦੀ ਆ ਬਿਜਲੀ ਤੋਂ, ਕਿਸਾਨਾਂ ਤੋਂ, ਬਿਜਲੀਆਂ ਦੇ ਬਿੱਲ, ਰੇਹਾਂ ਸਪਰੇਆਂ ਦੇ ਖਰਚੇ, ਨਾਲੇ ਉਹਨਾਂ ਦਾ ਕੀ ਆ, ਉਹਨਾਂ ਨੇ ਤਾਂ ਪੈਸੇ ਕਮਾ ਲਏ, ਤੇ ਜਿਹੜਾ ਰਹਿੰਦਾ ਖੂੰਹਦਾ ਜਦੋਂ ਪਾਣੀ ਵੱਡਾ ਜ਼ਿਆਦੇ ਆਉਂਦਾ, ਉਦੋਂ ਛੱਡ ਦਿਓ ਜੀ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਜਾਣ ਦਿਓ, ਰੋੜ੍ਹ ਦਿਓ। ਹੁਣ ਗੱਲ ਸੁਣ ਲਓ, ਧਰਤੀ ਇਕੱਲੀ ਜ਼ਮੀਨਾਂ ਜੱਟਾਂ ਦੀਆਂ ਨਹੀਂ ਰੁੜ੍ਹਨੀਆਂ, ਫਸਲਾਂ ਜੱਟਾਂ ਦੀਆਂ ਨਹੀਂ ਰੁੜ੍ਹਨੀਆਂ, ਇਹ ਭਾਰ ਤੁਹਾਡੇ ਤੇ ਵੀ ਪੈਣਾ। ਜੇ ਫਸਲ ਨਾ ਹੋਊਗੀ ਤੇ ਉਹਦਾ ਮਹਿੰਗਾਈ ਆ ਜਿਹੜੀ, ਉਹ ਤੁਹਾਡੇ ਤੇ ਵੀ ਪੈਣੀ ਆ। ਜੇ ਕਣਕ ਮਰੂਗੀ ਤਾਂ ਉਹਦਾ ਅਸਰ ਸ਼ਹਿਰਾਂ ਤੇ ਵੀ ਪੈਣਾ ਹੈ, ਉਹਦਾ ਅਸਰ ਸ਼ਹਿਰਾਂ ਤੇ ਵੀ ਪਊ। ਆਟਾ, ਦਾਲ, ਜਿੰਨੀਆਂ ਚੀਜ਼ਾਂ ਆਉਂਦੀਆਂ, ਸਬਜ਼ੀ ਭਾਜੀ, ਸਭ ਅਸਰ ਤੁਹਾਡੇ ਤੇ ਪੈਣਾ। ਪਸ਼ੂ ਰੁੜ੍ਹ ਗਏ ਜੇ ਵਿਚਾਰੇ, ਜਿਨ੍ਹਾਂ ਨੇ ਕੁਛ ਲੋਕਾਂ ਨੂੰ ਲੈਣਾ ਨਹੀਂ ਦੇਣਾ ਨਹੀਂ ਹੈ, ਜਿਹੜੇ ਵਿਚਾਰੇ ਡੰਗਰ ਆ, ਪਸ਼ੂ ਡੰਗਰ ਆ, ਸਭ ਰੁੜ੍ਹ ਗਏ। ਉਹਨਾਂ ਵਾਸਤੇ ਹੀ ਕੁਛ ਉਹਨਾਂ ਲੋਕਾਂ ਦੀ ਸੁਣ ਲਓ ਜਾ ਕੇ। ਕਿਸੇ ਦਾ ਜ਼ਿਮੀਂਦਾਰ ਦਾ ਕੋਈ ਨਹੀਂ ਸੁਣਦਾ ਬਾਈ। ਲੰਗਰ ਲਾ ਲਓ ਜੀ ਜਿੰਨੇ ਤੁਸੀਂ ਮਰਜ਼ੀ, ਟਰਾਲੀਆਂ ਭਰ ਭਰ ਕੇ ਲੈ ਜਾਓ ਜਿੱਥੇ ਮਰਜ਼ੀ, ਤੁਹਾਡਾ ਕੋਈ ਵਾਲੀ ਵਾਰਸ ਨਹੀਂ। ਤੁਸੀਂ ਆਪ ਦਾ ਖੁਦ ਆਪ ਸਿੱਖੋ। ਬਈ ਜਾਂਦੇ ਨਾ ਬਾਹਰਲੇ ਦੇਸ਼ ਕਿਉਂ ਕਰਦੇ ਆ? ਉੱਥੇ ਕੋਈ ਬਣਾ ਕੇ ਰੱਖੇ ਵੇ ਆ ਅਸੂਲ ਕਿ ਕੋਈ ਮੁੱਖ ਮੰਤਰੀ ਬਣਦਾ, ਕੋਈ ਪ੍ਰਧਾਨ ਮੰਤਰੀ ਬਣਦਾ, ਲੋਕਾਂ ਵਾਸਤੇ ਆਹ ਆਹ ਕੰਮ ਕਰੂਗਾ। ਸਾਡੇ ਇੱਥੇ ਪਤਾ ਹੀ ਨਹੀਂ ਹੁੰਦਾ। ਸਾਡੇ ਲੋਕਾਂ ਨੂੰ ਪਹਿਲਾਂ ਹੀ ਠੱਗ ਲੈਂਦੇ ਆ ਤੇ ਸਾਡੇ ਲੋਕ ਠੱਗੇ ਵੀ ਜਾਂਦੇ ਆ। ਸਾਡੇ ਲੋਕਾਂ ਨੂੰ ਕੀ ਚਾਹੀਦਾ? ਬਿਜਲੀ ਮਾਫ, ਬਿੱਲ ਮਾਫ, ਕਿਰਾਇਆ ਮਾਫ। ਹੋਰ ਹੁਣ ਤੁਸੀਂ ਹੋਰ ਸਰਕਾਰ ਤੋਂ ਕੀ ਭਾਲਦੇ ਆ ਫਿਰ? ਹੁਣ ਤੁਹਾਨੂੰ ਸਰਕਾਰ ਨੇ ਨਹੀਂ ਦੇਣਾ। ਹੁਣ ਭਗਵੰਤ ਮਾਨ ਭਾਵੇਂ ਰੋਟੀ ਖਾਵੇ, ਭਾਵੇਂ ਸਮੋਸੇ ਖਾਵੇ, ਭਾਵੇਂ ਬਰਫੀ ਖਾਵੇ, ਹੁਣ ਤੁਸੀਂ ਮਾਨ ਸਰਕਾਰ ਤੋਂ ਕੀ ਰੱਖਦੇ ਹੋ ਦਾਅਵਾ ਬਾਈ? ਤੁਹਾਨੂੰ ਇਹ ਚੀਜ਼ਾਂ ਸਰਕਾਰ ਨੂੰ ਪਹਿਲਾਂ ਕੋਸੋ ਜਾ ਕੇ ਕਿ ਸਾਨੂੰ ਕੋਈ ਫ੍ਰੀ ਚੀਜ਼ ਨਹੀਂ ਚਾਹੀਦੀ, ਸਾਨੂੰ ਟਾਈਮ ਸਿਰ ਸਾਡੇ ਬੰਨ੍ਹ ਪੱਕੇ ਕੀਤੇ ਜਾਣ, ਸਾਡੀਆਂ ਫਸਲਾਂ ਰੁੜ੍ਹਦੀਆਂ, ਸਾਡਾ ਨੁਕਸਾਨ ਹੁੰਦਾ, ਸਾਨੂੰ ਆਹ ਚੀਜ਼ ਦਿੱਤੀ ਜਾਵੇ। ਮੰਤਰੀਆਂ ਤੋਂ ਜ਼ਿਆਦਾ ਅਸੀਂ ਆਪ ਉਹੋ ਜਿਹੇ ਹੋਏ ਵੇ ਆ, ਸਾਨੂੰ ਸਰਕਾਰ ਤੋਂ ਜਿਹੜੀ ਚੀਜ਼ ਮੰਗਣੀ ਚਾਹੀਦੀ, ਉਹ ਅਸੀਂ ਮੰਗ ਨਹੀਂ ਸਕਦੇ। ਤੇ ਸਾਨੂੰ ਉਹ ਪਹਿਲਾਂ ਹੀ ਉਹ ਸੂਰ ਵਾਲੀ ਗੱਲ ਆ ਕਿ ਇੱਕ ਸੂਰਾਂ ਨੂੰ ਪਹਿਲਾਂ ਦਾਣਾ ਪਾ ਪਾ ਕੇ ਨਾ ਇਕੱਠੇ ਕਰਦੇ ਆ, ਫਿਰ ਉੱਤੇ ਜਾਲ ਲਾਉਂਦੇ ਆ, ਜਿੱਦਣ ਝੁੰਡ ਇਕੱਠਾ ਹੁੰਦਾ ਫਿਰ ਫੜ ਲੈਂਦੇ ਆ। ਉਹ ਸਾਲ ਸਾਡੇ ਨਾਲ ਹੁੰਦਾ ਪੰਜੀ ਸਾਲੀ। ਕੁਛ ਨਹੀਂ ਮਿਲਣਾ। ਬੜੀਆਂ ਸਰਕਾਰਾਂ ਆਈਆਂ, ਕਿਸੇ ਨੇ ਕੋਈ ਮੁਆਵਜ਼ਾ ਨਹੀਂ ਦੇਣਾ। 5-5, 10-10 ਹਜ਼ਾਰ ਕਿੱਲੇ ਦਾ ਆਉਣਗਾ। ਜਿਹੜਾ ਬੰਦਾ 25,000 ਰੁਪਈਆ ਕਿੱਲਾ ਖਰਚਾ ਕਰੀ ਬੈਠਾ ਤੇ ਹੁਣ ਉਹਨੂੰ ਆਸ ਉਮੀਦ ਸੀਗੀ ਦੀਵਾਲੀ ਤੱਕ ਕਿ ਦੀਵਾਲੀ ਵਧੀਆ ਦੇਖ ਲੂੰ, ਉਹਨਾਂ ਬੰਦਿਆਂ ਦੀ ਤਾਂ ਦੀਵਾਲੀ ਰੁੜ੍ਹ ਗਈ ਨਾ। ਤੇ ਜਿਹੜੇ ਪਾਸੇ ਬੈਠੇ ਆ ਹੋਰ ਤੇਰੇ ਮੇਰੇ ਵਰਗੇ, ਉਹ ਆਂਹਦੇ ਚੱਲ ਆਪਣੇ ਕਿਹੜਾ ਆਇਆ। ਪਾਣੀ ਦਾ ਮੂੰਹ ਨਹੀਂ ਹੁੰਦਾ ਕੋਈ ਵੀ, ਪਾਣੀ 100 ਸਾਲ ਬਾਅਦ ਵਗਦਾ। ਇਹ ਨਹੀਂ ਪਤਾ ਜੇ ਉਹ ਅੱਜ ਸ਼ਹਿਰਾਂ ਪਿੰਡਾਂ ਦੇ ਵਿੱਚ ਫਿਰਦਾ ਤੇ ਸ਼ਹਿਰਾਂ ਨੂੰ ਵੀ ਆ ਸਕਦਾ। ਪਿੰਡਾਂ ਵਾਲੇ ਤਾਂ ਝੱਲ ਝੱਲ ਜਾਣਗੇ, ਪਰ ਸ਼ਹਿਰਾਂ ਤੋਂ ਝੱਲੀ ਨਹੀਂ ਜਾਣੀ। ਕੁਦਰਤ ਦੇ ਨਾਲ ਖਿਲਵਾੜ ਮਹਿੰਗਾ ਪੈਂਦਾ।
ਕਹਿੰਦੇ ਨਰਕ ਸੁਰਗ ਸਭ ਕੁਝ ਇੱਥੇ ਹੀ ਆ, ਇਹ ਇੱਥੇ ਹੀ ਆਹ ਹੀ ਦਿਖਾ ਰਿਹਾ ਉਹ ਆਪਦੀ ਤਾਕਤ, ਜਿਹੜੀ ਕੁਦਰਤ ਨਾਲ ਜਿਹੜੀ ਤੁਸੀਂ ਨਹਿਰਾਂ ਦੇ ਵਿੱਚ ਗੰਦ ਰੋੜ੍ਹਦੇ ਹੋ, ਰੋਜ਼ ਬੈਠ ਕੇ ਨਹਿਰਾਂ ਦੇ ਉੱਤੇ ਟੂਣੇ ਕਰਦੇ ਹੋ, ਰੋਜ਼ ਕੁਛ ਨਾ ਕੁਛ ਚ ਗੰਦ ਪਿੱਲ ਸਿੱਟੀ ਜਾਂਦੇ ਆ, ਦਰਿਆ ਗੰਦੇ ਕਰਤੇ, ਜਿਹੜੇ ਸਤਲੁਜ ਦੇ ਦਰਿਆ ਦੇ ਪੁਲ ਦੇ ਉੱਤੇ ਲੋਕ ਖੜ੍ਹ ਖੜ੍ਹ ਕੇ ਬੋਰੀਆਂ ਪਾਉਂਦੇ ਆ ਨਾ, ਉਹ ਸਿੱਟਤਾ ਗੰਦ ਪਿੱਲ, ਉਹ ਸਿੱਟਤਾ, ਜਿਹੜੀਆਂ ਉਹਦੇ ਵਿੱਚ ਆਪਾਂ ਕੁਛ ਇਹੋ ਜਿਹੀਆਂ ਧਾਰਮਿਕ ਚੀਜ਼ਾਂ ਰੋੜ੍ਹਦੇ ਆ, ਸਿੱਟਦੇ ਆ ਨਾ, ਉਹ ਸਾਡੇ ਤੋਂ ਲੈ ਰਿਹਾ। ਉਹ ਕਿਸੇ ਦੇ ਥਰੂ ਲਵੇ। ਤੁਸੀਂ ਮੰਨ ਲਓ ਜ਼ਿਮੀਂਦਾਰਾਂ ਦੀ ਫਸਲ ਰੁੜ੍ਹ ਗਈ, ਸਾਰਾ ਪੰਜਾਬ ਦੀ ਫਸਲ ਰੁੜ੍ਹ ਜੂਗੀ, ਪੰਜਾਬ 'ਚ ਫਸਲ ਨਹੀਂ ਹੋਊ ਤੇ ਸ਼ਹਿਰਾਂ ਵਾਲੇ ਖਾਣਗੇ ਕੀ? ਮਹਿੰਗਾ ਹੋਊਗਾ ਸਮਾਨ, ਮਹਿੰਗਾ ਹੋਊਗਾ, ਫਿਰ ਹੋਰ ਸਟੇਟਾਂ ਤੋਂ ਖਰੀਦਣਾ ਪਊਗਾ ਤੇ ਫੇਰ ਵੀ ਤਾਂ ਆਪਾਂ ਔਖੇ ਹੀ ਹੋਵਾਂਗੇ। ਸਾਰਿਆਂ ਨੂੰ ਬੇਨਤੀ ਆ ਕਿ ਕਿਸਾਨਾਂ ਦਾ ਵੀ ਸਾਥ ਦਿਓ। ਜੇ ਉਹ ਸਾਰਿਆਂ ਵਾਸਤੇ ਖੜ੍ਹਦੇ ਆ ਤੇ ਆਪਾਂ ਨੂੰ ਵੀ ਖੜ੍ਹਨਾ ਚਾਹੀਦਾ। ਕਿਸਾਨ ਵੀ, ਕਿਸਾਨਾਂ ਦੇ ਸਿਰ ਤੋਂ ਹੀ ਸਾਰਾ ਇਹ ਦੇਸ਼ ਚੱਲਦਾ। ਸਭ ਤੋਂ ਵੱਡੀ ਥੰਮ੍ਹ ਜਿਹੜਾ ਹੈ ਉਹ ਕਿਸਾਨ ਆ, ਫਸਲ ਆ, ਖੇਤੀਬਾੜੀ ਆ। ਇਹ ਨਹੀਂ ਹੈਗਾ ਕਿ ਫੈਕਟਰੀਆਂ ਇਹ ਫੈਕਟਰੀਆਂ ਫੂਕਟਰੀਆਂ ਕੁਛ ਨਹੀਂ ਚੱਲਣੀਆਂ, ਸਭ ਮਸ਼ੀਨਾਂ, ਇੱਥੇ ਸਭ ਕੁਝ ਖੜ੍ਹ ਜੂਗਾ ਜੇ ਕਿਸਾਨੀ ਖੜ੍ਹ ਗਈ ਤਾਂ। ਤੇ ਸਰਕਾਰ ਨੂੰ ਵੀ ਬੇਨਤੀ ਆ, ਜਿਹੜੇ ਕੰਮ ਪਹਿਲਾਂ ਕਰਨੇ ਚਾਹੀਦੇ ਆ ਨਾ, ਉਹ ਟਾਈਮ ਤੇ ਕਦੇ ਨਹੀਂ ਹੁੰਦੇ। ਸਾਡੇ ਦੇਸ਼ ਨੂੰ, ਸਾਡਾ ਚੀਨ ਕਿਉਂ ਅੱਗੇ ਆ? ਉਹ ਬਹੁਤ ਪਹਿਲਾਂ ਚੀਜ਼ ਸੋਚਦਾ ਕਿ ਅਸੀਂ ਆਉਣ ਵਾਲੇ ਟਾਈਮ 'ਚ ਆਹ ਕਰਨਾ ਹੈ। ਤੇ ਅਮਰੀਕਾ ਜਦੇ ਹੀ ਸੋਚ ਲੈਂਦਾ ਵੀ ਅਸੀਂ ਆਹ ਕੰਮ ਕਰਨਾ ਤੇ ਕਰਨਾ ਹੀ ਕਰਨਾ ਹੈ। ਤੇ ਇੱਕ ਸਾਡਾ ਦੇਸ਼ ਆ, ਜਦੋਂ ਸਾਰਾ ਕੰਮ ਨੁਕਸਾਨ ਹੋ ਜਾਂਦਾ, ਇਹ ਉਦੋਂ ਬਾਅਦ ਸੋਚਦਾ ਵੀ ਅਸੀਂ ਇਹਦੇ ਵਾਸਤੇ ਹੁਣ ਕੀ ਕਰੀਏ, ਫਿਰ ਭੱਜਦੇ ਆ ਇੱਧਰ ਉੱਧਰ, ਝੰਡੇ ਲਾ ਕੇ, ਨੀਹਾਂ ਪੱਥਰ ਰੱਖ ਕੇ, ਬਸ ਇਹੀ ਕੁਛ ਆ। ਦੋਸਤੋ, ਉਮੀਦ ਕਰਦੇ ਆ ਮਹਾਰਾਜ ਸੁੱਖ ਰੱਖੇ, ਰੱਬ ਇੰਨਾ ਹੁਣ ਕਹਿਰ ਘਟਾਵੇ, ਕਿਉਂਕਿ ਜ਼ਿਮੀਂਦਾਰਾਂ ਦਾ ਬਹੁਤ ਵੀਰਾਂ ਭਰਾਵਾਂ ਦਾ ਨੁਕਸਾਨ ਹੋ ਗਿਆ ਏ। ਏਦੂੰ ਅੱਗੇ ਨੁਕਸਾਨ ਨਾ ਹੋਵੇ। ਉਹ ਪਹਿਲਾਂ ਹੀ ਵਿਚਾਰੇ ਰਗੜੇ, ਹੁਣ ਤੱਕ ਨਹੀਂ ਲੋਟ ਆਏਗੇ ਹੁਣ ਤੱਕ। ਪਹਿਲਾਂ ਦੇ ਜਿਹੜੇ ਪਹਿਲਾਂ ਹੜ੍ਹ 23 ਚ ਆਇਆ ਸੀ ਤੇ ਹੁਣ ਗੇਟ ਟੁੱਟੀ ਜਾਂਦੇ ਆ। ਬਸ ਰੱਬ ਹੀ ਰਾਖਾ, ਰੱਬ ਅੱਗੇ ਬੇਨਤੀ ਕਰ ਸਕਦੇ ਆ ਵੀ ਰੱਬਾ, ਜੇ ਕੋਈ ਕਿਸੇ ਤੋਂ ਗਲਤੀ ਹੋ ਗਈ ਆ ਨਾ, ਤਾਂ ਉਹਨੂੰ ਮਾਫ ਕਰ। ਤੇ ਦੋਸਤੋ, ਮਿਲਦੇ ਆਪਾਂ ਅਗਲੀ ਵੀਡੀਓ 'ਚ। ਧੰਨਵਾਦ।